ਉੱਚਾ ਰੰਗ ਕਾਲਾ। ਪਾਪਾ ਕੀ ਕਰ ਛੱਡਦੇ ਹੋ? ਹੁਣ ਕੋਈ ਬਾਹਰ ਵਾਲਾ ਦੇਖੂਗਾ, ਉਹ ਕਹੂਗਾ ਸਾਨੂੰ ਵੀ ਤੁਹਾਡਾ ਪਾਪਾ ਚੂਹੇ ਕੱਢਦਾ ਛੱਡਦਾ।
ਐ ਨਾ ਕਰਿਆ ਕਰੋ ਪਾਪਾ ਜੀ।
ਉਹ ਪੁੱਤਰ ਜੀ, ਤੁਹਾਨੂੰ ਕੀ ਪਤਾ ਹੈ, ਨੱਕ ਦੇ ਚੂਹੇ ਤਾਂ ਕੱਢਣੇ ਚਾਹੀਦੇ ਨੇ, ਤੁਸੀਂ ਵੀ ਕੱਢੋ। ਤੁਹਾਡੇ ਕੱਢਾਂ ਮੈਂ?
ਪਾਪਾ ਬੇਨਤੀ ਕਰਦਾ, ਹੱਥ ਜੋੜਦਾ, ਏਦਾਂ ਨਾ ਕਰ ਛੱਡਿਓ। ਅਸੀਂ ਜਿਹੜੇ ਕੰਮ ਆਇਆ ਉਹ ਕਰ ਲਓ ਪਹਿਲਾਂ।
ਚੱਲ ਜਾ ਕੇ ਮੂਲੀਆਂ ਦੇਖੋ, ਹੈਗੀਆਂ ਲੱਗੀਆਂ ਵੀਆਂ,
ਆ ਮੁੱਲੀਆਂ ਦਾ ਬਹੁਤ ਦਿਖ ਰਹੀਆਂ, ਚਿੱਟੀਆਂ ਚਿੱਟੀਆਂ ਜਿਹੀਆਂ ਉੱਤੇ ਨੂੰ ਆਈਆਂ ਹੋਈਆਂ।
ਪੱਟ ਕੇ ਲੈ ਕੇ ਆਓ ਜਾਂ ਕੋਈ ਕੱਦੀ, ਫਿਰ ਆਪਾਂ ਕਰੀਏ ਮਨੋਰੰਜਨ।
ਅੱਜ ਆਪਣੇ ਜਾਈ ਕੁਛ ਕਰ ਛੱਡਣੀ ਏ।
ਉਹ ਪੁੱਤਰ ਜੀ, ਆਪਾਂ ਜੇ ਆਪਣੀ ਜਾਈ ਖੁਸ਼ ਕਰ ਛੱਡਣੀ ਜੋ।
ਪਾਪਾ ਜੀ, ਇੱਥੇ ਤਾਂ ਸ਼ਲਗਮ ਵੀ ਲੱਗੇ ਹੋਣਗੇ।
ਸ਼ਲਗਮ ਮਲਗਮ ਸਭ ਕੁਝ ਹੋਗਾ ਪੁੱਤਰ ਜੀ, ਇੱਕ ਵਾਰ ਜਾ ਕੇ ਉਤਰ ਕੇ ਦੇਖੋ ਤੁਸੀਂ।
ਪਾਪਾ ਜੀ, ਪਰ ਮੈਨੂੰ ਡਰ ਲੱਗਦਾ ਜੀ।
ਉਹ ਪਾਪੇ ਕਿਸੇ ਤੋਂ ਡਰਦੇ ਨਹੀਂ ਹੁੰਦੇ, ਆਪਾਂ ਤਿੰਨ ਜਣੇ ਤਾਂ ਹੈਗੇ ਆ, ਗਾਟਾ ਲਾ ਦਿਆਂਗੇ। ਜਾ ਕੇ ਮੂਲੀਆਂ ਵੱਢ ਕੇ ਲਿਆ, ਅੱਜ ਤੇਰੀ ਜਾਈ ਖੁਸ਼ ਕਰ ਦੇਣੀ ਹੈ ਯਾਰ। ਉੱਪਰ ਰੈਂਟਰ ਵੀ ਆਪਾਂ ਨੇ ਖੁਸ਼ ਕਰ ਦੇਣੇ ਜੀ।
ਠੀਕ ਹੈ, ਪਰ ਰੈਂਟਰ ਕਿਵੇਂ ਖੁਸ਼ ਕਰਾਂਗੇ?
ਹਾਂ, ਰੈਂਟਰ ਇਹ ਹੁੰਦੇ ਐ, ਖਾ ਕੇ ਜਦੋਂ ਆਪਾਂ ਛੱਡਣੀਆਂ ਲੱਤਾਂ ਭਾਂਸ ਭਾਂ ਦੀਆਂ ਗੈਸਾਂ, ਫੇਰ ਦੇਖਣਾ ਪਾਪਾ ਜੀ ਖੁਸ਼ ਹੋਤੇ। ਆਪਾਂ ਜਾਣ ਛੇਤੀ, ਗੱਲਾਂ ਨਾ ਕਰ ਹੁਣ, ਹੁਣ ਗੱਲਾਂ ਮਾਰੀ ਜਾਂਦੇ ਜੀ। ਤੂੰ ਤੂੰ ਵੀ ਇਹ ਸਾਲੀਆਂ ਦੋਨੇ ਲਾਦਾਂ ਦੋਨੇ ਬੇਕਮੀਆਂ। ਕੋਈ ਆ ਤਾਂ ਨਹੀਂ ਰਿਹਾ ਤੇ ਸਾਲਾ ਸਿਆਪਾ ਹੀ ਪੈ ਜਵੇ। ਪਰ ਸਿਆਪਾ ਕੀ ਪਊਗਾ ਜਦ ਪਾਪਾ ਜੀ ਬੈਠੇ ਇਹਨਾਂ ਦੇ ਨਾਲ। ਓ ਵੱਡੋ ਚਿੰਟੂ, ਓ ਮਿੰਟੂ, ਤੂੰ ਕੀ ਕਰਨ ਡਿਆ? ਓ ਮਿੰਟੂ, ਤੇਰੀ ਬਹਿਣ ਦੀ। ਉਹ ਤੁਹਾਡੀ ਭੈਣ ਨੂੰ ਕੋਈ ਪਿੱਛੋਂ ਆ ਰਿਹਾ ਜੀ, ਅੱਜ ਛਾਪਾ ਪਊਗਾ। ਓ ਚਿੰਟੂ ਭੈਣ ਦੇ ਯਾਰ, ਛੇਤੀ ਭੱਜ ਕੇ ਆ, ਛੇਤੀ ਆ, ਛੇਤੀ ਭੱਜ ਕੇ ਆ ਚਿੰਟੂ। ਤੁਹਾਡੀ ਭੈਣ ਨੂੰ ਸਿਆਪਾ ਪੈ ਗਿਆ ਓਏ। ਉਹ ਤੁਹਾਡੀ ਭੈਣ ਨੂੰ ਚਿੰਟੂ ਗਿਆ ਓਏ, ਚਿੰਟੂ ਗਿਆ ਓਏ। ਓਏ ਚਿੰਟੂ, ਇਹਨਾਂ ਤੇ ਭੱਜਣ ਦੀ ਕੋਸ਼ਿਸ਼ ਕਰ ਚਿੰਟੂ। ਓਏ ਚਿੰਟੂ, ਓਏ ਮੈਂ ਭੱਜ ਜਾ, ਮੈਂ ਬਚ ਜੂੰਗਾ।
ਨਹੀਂ ਪਾਪਾ, ਰੁਕੋ ਰੁਕੋ।
ਓ ਚਿੰਟੂ, ਜਾਵਾਂ ਮੈਂ? ਓਏ ਪਾਜੀ, ਓਏ ਮੇਰੇ ਲਾਲਾ ਨੂੰ ਛੱਡ ਦੇ, ਨਹੀਂ ਚੰਗੀ ਚੋਨਾ ਜੇ ਨਹੀਂ ਬਹੁਤ ਬੁਰਾ ਹੋ ਜਾਊਗਾ, ਇੱਥੇ ਕਤਲੇਆਮ ਹੋ ਜਾਊਗਾ।
ਸਾਲਿਓ, ਸਾਡੇ ਖੇਤ 'ਚ ਤਾਂ ਮੂਲੀਆਂ ਚੋਰੀ ਕਰਕੇ ਲੈ ਕੇ ਜਾਂਦੇ ਆ।
ਓਏ, ਅਸੀਂ ਮੁੱਲੀ ਆਪਣੀ ਜਾਈ ਲਈ ਲੈ ਕੇ ਜਾਣੀ ਸੀ, ਏਦਾਂ ਨਾ ਬੋਲ।
ਉਹ ਜਾਈ।
ਉਹ ਜਾਈ ਅਸੀਂ ਆਪਣੀ ਮੰਮੀ ਨੂੰ ਬੋਲਦੇ ਆਂ।
ਹਾਂਜੀ।
ਓਏ ਮੇਰੀ ਗੱਲ ਸੁਣ। ਉਹ ਸਾਲਿਆ ਤੂੰ ਤਾਂ ਸਿਆਣਾ ਬਿਆਣਾ ਏ, ਤੂੰ ਤਾਂ ਨਿਆਣਿਆਂ ਨੂੰ ਰੋਕ ਦਿੰਦਾ, ਮੇਰੀਆਂ ਮੂਲੀਆਂ ਖਰਾਬ ਕਰਕੇ ਰੱਖਤੀਆਂ।
ਵੀਰ ਜੀ ਦੋ ਮੂਲਿਆਂ ਹੀ ਤੋੜੀਆਂ ਏ, ਕਿਹੜਾ ਤੁਹਾਡੀ ਅਸੀਂ ਜ਼ਮੀਨ ਹੜੱਪ ਲਈ ਯਾਰ।
ਉਹ ਸਾਰੀ ਬਰਸੀਨ ਖਰਾਬ ਕਰਤੀ, ਮੇਰੇ ਡੰਗਰ ਕਿਆ ਖਾਉਂਗੇ?
ਜੇ ਆਜੇ ਮੈਂ ਕਿਰਪਾਨ ਕੱਢ ਲਈ ਫਿਰ ਇੱਥੇ ਕਤਲੇਆਮ ਕਤਲੇਆਮ ਹੋ ਜਾਏਗਾ।
ਉਹ ਸਾਲਿਓ ਆਪਣੇ ਪਾਪੇ ਜੀ ਨੂੰ ਸਮਝਾ ਲਓ, ਕਟਾਈ ਖਾ ਲੈਣੀ ਇਹਨੇ, ਚਟਾ ਕੇ ਖਾ ਲੈਣੇ ਮੇਰੇ ਤੇ।
ਪਾਪਾ ਜੀ ਦੇਖ ਲੋ ਕੀ ਬੋਲੀ ਜਾ ਰਿਹਾ ਇਹ। ਪਾਪਾ ਜੀ ਰੱਬ ਦਾ ਵਾਸਤਾ ਜੇ ਇਦਾਂ ਨਾ ਬੋਲੋ, ਕਿਰਪਾਨ ਦੀ ਗੱਲ ਨਾ ਕਰੋ, ਅੱਜ ਸਾਡੀ ਡੂਈ ਡੂਈ ਹੋ ਜਾਣੀ ਹੈ।
ਸਾਲਿਓ ਤੁਹਾਡੀ ਕਰਾਂ ਮੈਂ ਠੂਠੇ।
ਓਏ ਸਾਡੇ ਪਾਪਾ ਜੀ ਤੇ ਹੱਥ ਚੁੱਕ ਛੱਡਿਆ।
ਓਏ ਸਾਡੇ ਪਾਪਾ ਜੀ ਦੇ ਹੱਥ ਚੁੱਕ ਛੱਡਿਆ।
ਓਏ ਇੱਕ ਵਾਰੀ ਫੇਰ ਚੁੱਕ ਛੱਡਿਆ।
ਓਏ ਇੱਕ ਵਾਰੀ ਫੇਰ ਚੁੱਕ ਛੱਡਿਆ।
ਉਹ ਪਾਜੀ ਥੱਪੜ ਮਾਰਨੇ ਦਾ ਕੀ ਮਤਲਬ ਹੁਆ?
ਸਾਡੇ ਪਾਪਾ ਜੀ ਦੇ ਤਰੇ ਚਾਟੇ।
ਸਾਡੇ ਪਾਪਾ ਜੀ ਤੇ ਤਰੇ ਚਾਟੇ।
ਹਾਂ ਤਰਾਂ ਚਾਂਟੇ।
ਉਹ ਪਾਜੀ ਥੱਪੜ ਮਾਰਨੇ ਦਾ ਕੀ ਮਤਲਬ ਹੈ?
ਉਹ ਗੱਲ ਸੁਣ ਓਏ, ਇੱਕ ਤਾਂ ਤੁਸੀਂ ਮੇਰੇ ਖੇਤ 'ਚ ਦਾ ਨੁਕਸਾਨ ਕਰ ਰਹੇ ਆ, ਮੂਲੀਆਂ ਪੱਟ ਰਹੇ ਆ, ਹੈ ਉੱਪਰ ਤੇ ਮੈਨੂੰ ਕਿਰਪਾਨ ਕੱਢਣ ਦੀਆਂ ਧਮਕੀਆਂ ਦੇ ਰਹੇ ਆ। ਸਾਲਿਓ ਅਕਲ ਉਕਲ ਹੈਗੀ ਆ ਤੁਹਾਨੂੰ, ਸੰਗ ਸ਼ਰਮ ਹੈਗੀ ਆ ਕਿ ਨਹੀਂ? ਚਪੇੜਾਂ ਖਾ ਕੇ ਹੁਣ ਸਮਝ ਆਈ ਆ?
ਜੇ ਇੰਨਾ ਹੀ ਹੈ ਮੇਰੇ ਵੱਡੇ ਪੁੱਤਰ ਤੇ ਮਾਰ ਕੇ ਦਿਖਾ ਥੱਪੜ।
ਪਾਪਾ ਜੀ ਨੇ
ਉਹ ਤੁਹਾਡੀ ਭੈਣ ਨੂੰ ਇਹਨੇ ਮੇਰੇ ਵੱਡੇ ਬੇਟੇ ਤੇ ਚਪੇੜ ਲਾਤੀ।
ਲੈ ਮਾਰਤਾ।
ਜੇ ਇੰਨਾ ਹੀ ਹੈ ਨਾ ਰਾਜਾ ਬੇਟਾ ਦੇ ਇੱਕ ਹੱਥ ਲਗਾ ਕੇ ਦਿਖਾ ਦੇ। ਰਾਜਾ ਬੇਟਾ ਆਪਣੀ ਤਾਕਤ ਦਿਖਾ ਦੇ ਅੱਜ।
ਰਾਜਾ ਬੇਟਾ ਦੇ ਦੋ ਕਿਉਂ ਲਾ ਛੱਡੀਆਂ।
ਅੱਛਾ ਤੇ ਹੁਣ ਮੇਰੇ ਛੋਟੇ ਪੁੱਤਰ ਤੇ ਲਾ ਕੇ ਦਿਖਾ।
ਲੈ ਲਾਤੀ। ਉਹ ਮੇਰੀ ਗੱਲ ਸੁਣ ਲਾ ਓਏ, ਸੰਗ ਸ਼ਰਮ ਕਰ ਲੋ ਸਾਲਿਓ, ਪੁੱਛ ਕੇ ਤੋੜ ਲੇ ਕਰੋ ਜੇ ਤੋੜਨੀ ਹੁੰਦੀ ਆ। ਇੰਨਾ ਨੁਕਸਾਨ ਕਰਕੇ ਰੱਖਤਾ ਮੇਰੇ ਘਰੇ। ਨਾਲੇ ਗੱਲ ਸੁਣ ਲੈ, ਦਿਖਣੇ ਨਹੀਂ ਚਾਹੀਦੇ ਉਰੇ। ਗੱਡੀ ਮੋੜ ਕੇ ਡੰਡੀ ਪੈ ਜਾਓ, ਜੇ ਦਿਖ ਗਏ ਆ ਬੂਟ ਕਮਾਉਂਗਾ ਤਿੰਨਾਂ ਉੱਪਰ, ਸਮਝ ਗਿਆ? ਚਲੋ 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 ਚਲੋ।
ਰੋਕੋ ਰੋਕੋ।
ਗੱਡੀ ਕਿਉਂ ਰਕਵਾਈ?
ਪਾਪਾ ਜੀ ਤੁਹਾਡੇ ਦੇ ਨਾਲ ਨਾਲ ਸਾਡੇ ਵਿੱਚ ਪੇੜਾ ਪਵਾ ਛੱਡੀਆਂ ਜੇ।
ਸਾਲੇ ਹੁਣ ਤੁਸੀਂ ਆਪਣੀ ਜਾਈ ਨੂੰ ਐ ਤਾਂ ਨਹੀਂ ਕਹੋਗੇ ਵੀ ਮੇਰੇ ਵੀ ਜੁੱਤੀਆਂ ਪਈਆਂ ਏ, ਸਪਾ ਸਾਰਿਆਂ ਦੇ ਚਪੇੜਾਂ ਪਈਆਂ ਏ।
ਆਹ ਕੀ ਗੱਲ ਬਣੀ ਪਾਪਾ ਜੀ?
ਇਹ ਗੱਲਾਂ ਚੋਂ ਗੱਲ ਐ, ਇੱਕ ਪਾਪਾ ਹੁੰਦਾ ਸੀ।